ਜੋ ਗੁਰੂ ਦੇ ਪਿਆਰੇ ਆਪਣੇ ਜੀਵਨ ਦੇ ਵਿੱਚ ਸਿਮਰਨ ਕਰਦੇ ਨੇ, ਦਾਨ-ਪੁੰਨ ਕਰਦੇ ਨੇ, ਧਰਮ ਕਮਾਉਂਦੇ ਨੇ, ਉਹਨਾਂ ਨੂੰ ਅਕਾਲ ਪੁਰਖ ਕਿਵੇਂ ਆਪਣੇ ਹੱਥਾਂ ਨਾਲ ਸਾਂਭ ਕੇ ਰੱਖਦਾ ਹੈ, ਆਪਣੇ ਨਾਲੋਂ ਕਦੇ ਵੀ ਟੁੱਟਣ ਨਹੀਂ ਦਿੰਦਾ। ਇਸ ਗੱਲ ਨੂੰ ਅੱਜ ਅਸੀਂ ਇਸ ਸਾਖੀ ਦੁਆਰਾ ਜਾਣਾਂਗੇ। ਇਹ ਸਾਖੀ ਗੁਰੂ ਗੋਬਿੰਦ ਸਿੰਘ ਜੀ ਦੀ ਸਾਖੀ ਹੈ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ 52 ਹੁਕਮਨਾਮੇ ਲਿਖੇ ਸੀ, ਉਸ ਸਮੇਂ ਦੀ ਗੱਲ ਹੈ। ਕਹਿੰਦੇ ਕਿ ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਕੋਲ ਸੰਗਤ ਵਿੱਚ ਇੱਕ ਬੰਦਾ ਆਇਆ ਅਤੇ ਕਹਿਣ ਲੱਗਾ ਕਿ ਗੁਰੂ ਮਹਾਰਾਜ ਜੀ, ਮੈਨੂੰ ਦੱਸੋ ਕਿ ਬਾਕੀ ਧਰਮਾਂ ਦੇ ਲੋਕ ਵੀ ਸਿੱਖ ਬਣ ਸਕਦੇ ਨੇ? ਉਹਨਾਂ ਵਿੱਚ ਵੀ ਸਿੱਖਾਂ ਵਾਂਗ ਅਕਾਲ ਪੁਰਖ ਦੀ ਉਸਤਤ ਵਸਦੀ ਹੈ, ਉਹ ਵੀ ਸਿਮਰਨ ਕਰ ਸਕਦੇ ਨੇ? ਤਾਂ ਕਹਿੰਦੇ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਸ ਨੂੰ ਕਹਿੰਦੇ ਨੇ ਕਿ ਅੱਜ ਮੈਂ ਤੈਨੂੰ ਇੱਥੇ ਇੱਕ ਸਾਖੀ ਸੁਣਾਉਂਦਾ ਹਾਂ। ਇੱਕ ਸੁਨਿਆਰਾ ਸੀ, ਉਸ ਦਾ ਨਾਮ ਸੀ ਕੇਸੋ। ਉਹ ਬਹੁਤ ਹੀ ਧਰਮੀ ਬੰਦਾ ਸੀ, ਦਾਨ ਪੁੰਨ ਵਾਲਾ ਸੀ ਤੇ ਉਸ ਦੇ ਮਨ ਵਿੱਚ ਹਮੇਸ਼ਾ ਹੀ ਦੂਜਿਆਂ ਪ੍ਰਤੀ ਦਇਆ ਹੀ ਰਹਿੰਦੀ ਸੀ। ਗੁਰੂ ਦਾ ਨਾਮ ਸਿਮਰਦਾ ਸੀ ਤੇ ਉਹ ਆਪਣੀ ਸੁਨਿਆਰੇ ਦੀ ਦੁਕਾਨ ਵੀ ਖੋਲ੍ਹੀ ਬੈਠਾ ਸੀ। ਜਿੱਦਾਂ ਜਿੱਦਾਂ ਉਸ ਕੋਲ ਲੋਕ ਆਉਂਦੇ, ਜੇਕਰ ਕਿਸੇ ਨੂੰ ਭੋਜਨ ਦੀ ਜ਼ਰੂਰਤ ਹੁੰਦੀ ਤਾਂ ਉਹਨਾਂ ਨੂੰ ਭੋਜਨ ਦੀਆਂ ਵਸਤਾਂ ਦੇ ਦਿੰਦਾ, ਜੇ ਕਿਸੇ ਨੂੰ ਕੱਪੜੇ ਦੀ ਜ਼ਰੂਰਤ ਹੁੰਦੀ ਤਾਂ ਕੱਪੜਾ ਦੇ ਦਿੰਦਾ। ਹੌਲੀ ਹੌਲੀ ਕਰਕੇ ਇੱਦਾਂ ਹੀ ਉਸਨੇ ਆਪਣੀ ਦੁਕਾਨ ਤੱਕ ਲੁਟਾ ਦਿੱਤੀ, ਕਿਉਂਕਿ ਉਸ ਦੇ ਮਨ ਵਿੱਚ ਦਇਆ ਭਾਵਨਾ ਇੰਨੀ ਜ਼ਿਆਦਾ ਬਣੀ ਹੋਈ ਸੀ। ਗੁਰੂ ਮਹਾਰਾਜ ਦਾ ਨਾਮ ਧਿਆਉਂਦਾ ਸੀ। ਤੇ ਇੱਕ ਵਾਰੀ ਉਸ ਨਗਰ ਦੇ ਰਾਜੇ ਨੇ ਉਸ ਨੂੰ ਸੁਨੇਹਾ ਭੇਜਿਆ ਕਿ ਉਸ ਦੀ ਪੁੱਤਰੀ ਦਾ ਵਿਆਹ ਹੈ ਤੇ ਉਸ ਨੂੰ ਹੀਰੇ ਜਵਾਹਰਾਤ ਨਾਲ ਜੜੇ ਹੋਏ ਗਹਿਣੇ ਚਾਹੀਦੇ ਨੇ। ਤਾਂ ਕਾਂਸੀ ਨੇ ਵੀ ਹਾਂ ਕਰ ਦਿੱਤੀ। ਤਾਂ ਰਾਜਾ ਉਸ ਕਾਂਸੀ ਨੂੰ ਮਾਇਆ ਭੇਜਣੀ ਸ਼ੁਰੂ ਕਰ ਦਿੰਦਾ ਹੈ। ਜਿਵੇਂ ਜਿਵੇਂ ਉਸ ਕੋਲ ਮਾਇਆ ਆਉਂਦੀ ਹੈ ਤੇ ਕਾਂਸੀ ਦੇ ਮਨ ਵਿੱਚ ਆਉਂਦਾ ਹੈ ਕਿ ਖੱਟਿਆ ਤਾਂ ਬਹੁਤ ਹੈ, ਕਿਉਂ ਨਾ ਅੱਜ ਕਮਾ ਹੀ ਲਿਆ ਜਾਏ। ਉਸ ਦਾ ਕਹਿਣ ਦਾ ਭਾਵ ਇਹ ਸੀ ਕਿ ਮੈਂ ਕਰਮ ਬੜੇ ਖੱਟੇ ਨੇ ਲੋਕਾਂ ਦੀ ਸੇਵਾ ਕਰ ਕਰਕੇ, ਕਿਉਂ ਨਾ ਅੱਜ ਮੈਂ ਲੋਕਾਂ ਦੇ ਲਈ ਕਮਾਈ ਵੀ ਕਰ ਲਵਾਂ। ਕਮਾਈ ਤੋਂ ਭਾਵ ਕਿ ਕੋਈ ਵੱਡਾ ਦਾਨ-ਪੁੰਨ ਕਰ ਦੇਵਾਂ, ਕਿਉਂਕਿ ਰਾਜਾ ਉਸ ਨੂੰ ਮਾਇਆ ਬਹੁਤ ਭੇਜ ਰਿਹਾ ਸੀ। ਤਾਂ ਉਸ ਨੇ ਕੀ ਕੀਤਾ, ਆਪਣੀ ਦੁਕਾਨ ਦੇ ਬਾਹਰ ਲੰਗਰ ਹੀ ਲਗਾ ਦਿੱਤੇ। ਖਾਣ ਦੀਆਂ ਵਸਤਾਂ ਦੇ, ਰਾਸ਼ਨ ਦੇ, ਕੱਪੜਿਆਂ ਦੇ, ਹਰ ਇੱਕ ਚੀਜ਼ ਦੇ ਲੰਗਰ ਲਗਾਉਣੇ ਸ਼ੁਰੂ ਕਰ ਦਿੱਤੇ। ਭਾਰੀ ਗਿਣਤੀ ਵਿੱਚ ਉਸ ਕੋਲੋਂ ਲੋਕ ਆਉਂਦੇ ਅਤੇ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਉੱਥੋਂ ਸਮਾਨ ਲੈ ਕੇ ਚਲੇ ਜਾਂਦੇ। ਤੇ ਰਾਜੇ ਨੇ ਉਸ ਨੂੰ ਹੌਲੀ-ਹੌਲੀ ਕਰਕੇ ਬਹੁਤ ਸਾਰੀ ਮਾਇਆ ਭੇਜ ਦਿੱਤੀ ਤੇ ਉਸਨੇ ਉਹ ਸਾਰੀ ਮਾਇਆ ਲੰਗਰ ਦੇ ਵਿੱਚ ਹੀ ਲਗਾ ਦਿੱਤੀ, ਕਿਉਂਕਿ ਉਸ ਬੰਦੇ ਦੇ ਮਨ ਦੇ ਵਿੱਚ ਇੰਨੀ ਦਇਆ ਭਾਵਨਾ, ਇੰਨੀ ਨਿਮਰਤਾ ਬੈਠੀ ਹੋਈ ਸੀ ਕਿ ਉਸ ਕੋਲ ਭਾਵੇਂ ਪੈਸਾ ਜਿੰਨਾ ਮਰਜ਼ੀ ਆ ਗਿਆ, ਉਸ ਕੋਲੋਂ ਕੋਈ ਧਨ ਦੀ ਕਮੀ ਨਹੀਂ ਸੀ ਹੋਣੀ ਜੇਕਰ ਉਹ ਇੱਦਾਂ ਨਾ ਕਰਦਾ, ਪਰ ਉਸ ਦਾ ਮਨ ਜਿਸ ਵਿੱਚ ਡੁੱਬਿਆ ਹੋਇਆ ਸੀ, ਸੱਚੀ ਲਗਨ ਲੱਗੀ ਹੋਈ ਸੀ, ਉਸਨੇ ਉਹ ਕੰਮ ਨਹੀਂ ਛੱਡਿਆ। ਸੰਗਤ ਜੀ, ਅੱਜ ਦੇ ਸਮੇਂ ਵਿੱਚ ਵੀ ਲੋਕ ਨਿੱਕੇ ਨਿੱਕੇ ਦਾਨ ਪੁੰਨ ਬਹੁਤ ਕਰਦੇ ਨੇ, ਆਪਣੀ ਕਮਾਈ ਦੇ ਹਿਸਾਬ ਨਾਲ ਗਰੀਬਾਂ ਨੂੰ ਦਾਨ ਪੁੰਨ ਕਰਦੇ ਨੇ। ਇੱਥੋਂ ਤੱਕ ਕਿ ਲੋਕ ਦਸਵੰਧ ਕੱਢਦੇ ਨੇ, ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕਣ ਜਾਂਦੇ ਨੇ, ਤਾਂ ਲੋਕ ਕਈ ਕੀ ਕਰਦੇ ਨੇ ਕਿ ਗੁਰਦੁਆਰਾ ਸਾਹਿਬ ਵਿੱਚ ਜਿੱਥੇ ਪਾਣੀ ਵਾਲੀਆਂ ਟੂਟੀਆਂ ਲੱਗੀਆਂ ਹੁੰਦੀਆਂ, ਦੇਖਦੇ ਨੇ ਕਿ ਉੱਥੇ ਸਾਬਣ ਨਹੀਂ ਹੈ, ਤਾਂ ਲੋਕ ਉੱਥੇ ਸਾਬਣ ਲਿਆ ਕੇ ਰੱਖ ਦਿੰਦੇ ਨੇ। ਕੋਈ ਦੇਖਦਾ ਹੈ ਕਿ ਗੁਰਦੁਆਰਾ ਸਾਹਿਬ ਵਿੱਚ ਫੁੱਲਾਂ ਦੀ ਕਮੀ ਹੈ, ਲੋਕ ਫੁੱਲ ਆਣ ਕੇ ਚੜ੍ਹਾ ਦਿੰਦੇ ਨੇ। ਕਿਤੇ ਕੋਈ ਸਫਾਈ ਦੀ ਵਿਵਸਥਾ ਦੀ ਕਮੀ ਹੁੰਦੀ ਹੈ, ਤਾਂ ਲੋਕ ਜਿਵੇਂ ਜਿਵੇਂ ਆਪਣੀਆਂ ਅੱਖਾਂ ਨਾਲ ਵੇਖਦੇ ਨੇ, ਸਮਝਦੇ ਨੇ, ਉੱਥੇ ਉੱਥੇ ਉਸ ਜ਼ਰੂਰਤ ਦੀ ਚੀਜ਼ ਲਿਆ ਕੇ ਰੱਖ ਦਿੰਦੇ ਨੇ। ਚਾਹੇ ਉਹ ਸੇਵਾ ਵੱਡੀ ਹੋਵੇ ਜਾਂ ਛੋਟੀ, ਅੱਜ ਦੇ ਸਮੇਂ ਵਿੱਚ ਵੀ ਲੋਕ ਬਹੁਤ ਨੇ। ਤਾਂ ਇੱਦਾਂ ਹੀ ਕੇਸੋ ਬੜਾ ਹੀ ਧਰਮੀ ਸੀ ਤੇ ਉਸ ਕੋਲ ਜੇਕਰ ਮਾਇਆ ਜ਼ਿਆਦਾ ਆਈ ਤਾਂ ਉਹ ਲਾਲਚੀ ਨਹੀਂ ਹੋਇਆ, ਉਸਨੇ ਦਾਨ ਪੁੰਨ ਹੀ ਵਧਾ ਦਿੱਤਾ। ਤਾਂ ਸਮਾਂ ਬੀਤਦਾ ਗਿਆ। ਰਾਜੇ ਦੀ ਪੁੱਤਰੀ ਦੇ ਵਿਆਹ ਵਿੱਚ ਕੁਝ ਕੁ ਦਿਨ ਰਹਿ ਗਏ ਸਨ, ਤਾਂ ਰਾਜੇ ਨੇ ਸਿਪਾਹੀਆਂ ਨੂੰ ਕੇਸੋ ਕੋਲ ਭੇਜਿਆ ਕਿ ਜੋ ਗਹਿਣੇ ਬਣੇ ਹੋਏ ਨੇ ਉਹਨਾਂ ਸਾਰਿਆਂ ਨੂੰ ਲੈ ਆਓ, ਹੁਣ ਸਮਾਂ ਆ ਗਿਆ ਏ। ਤਾਂ ਜਦ ਸਿਪਾਹੀ ਉਸ ਕੇਸੋ ਕੋਲ ਜਾਂਦੇ ਨੇ ਤਾਂ ਕੇਸੋ ਉਹਨਾਂ ਨੂੰ ਕਹਿੰਦਾ ਹੈ ਕਿ ਹਾਂਜੀ, ਤੁਹਾਡੇ ਗਹਿਣੇ ਤਾਂ ਤਿਆਰ ਨੇ, ਪਰ ਉਹ ਤੁਹਾਨੂੰ ਕੱਲ੍ਹ ਮਿਲਣਗੇ। ਜੋ ਉਸ ਵਿੱਚ ਥੋੜ੍ਹੀਆਂ ਬਹੁਤ ਕਮੀ ਪੇਸ਼ੀਆਂ ਨੇ, ਮੈਂ ਉਹ ਵੀ ਪੂਰੀਆਂ ਕਰ ਦੇਵਾਂਗਾ। ਤਾਂ ਸਿਪਾਹੀ ਉੱਥੋਂ ਸੱਤ ਬਚਨ ਕਹਿ ਕੇ ਚਲੇ ਗਏ। ਤਾਂ ਅਗਲੇ ਦਿਨ ਸਵੇਰ ਹੁੰਦੀ ਹੈ ਤੇ ਸਿਪਾਹੀ ਆਪਣੇ ਰਾਜੇ ਨੂੰ ਕਹਿੰਦੇ ਨੇ ਕਿ ਅੱਜ ਦਾ ਸਮਾਂ ਕੇਸੋ ਸੁਨਿਆਰੇ ਨੇ ਦਿੱਤਾ ਸੀ, ਤਾਂ ਅਸੀਂ ਚੱਲਦੇ ਹਾਂ। ਪਰ ਕੇਸੋ ਰਾਤ ਨੂੰ ਸਿਪਾਹੀ ਜਾਣ ਦੇ ਮਗਰੋਂ ਜੰਗਲ ਸੀ ਸਾਹਮਣੇ, ਉੱਥੇ ਚਲਿਆ ਜਾਂਦਾ ਹੈ ਤੇ ਇੱਕ ਟੋਆ ਪੁੱਟ ਕੇ ਝਾੜੀਆਂ ਦੇ ਵਿੱਚ ਬੈਠ ਕੇ ਸਿਮਰਨ ਕਰਨਾ ਸ਼ੁਰੂ ਕਰ ਦਿੰਦਾ ਹੈ ਤੇ ਉਹ ਉੱਥੇ ਹੀ ਬੈਠਾ ਰਹਿੰਦਾ ਹੈ, ਉੱਥੋਂ ਵਾਪਸ ਨਹੀਂ ਆਉਂਦਾ। ਤਾਂ ਜਦ ਸਿਪਾਹੀ ਅਗਲੇ ਦਿਨ ਉਸ ਸੁਨਿਆਰੇ ਦੀ ਦੁਕਾਨ 'ਤੇ ਪਹੁੰਚਦੇ ਨੇ ਤਾਂ ਕੇਸੋ ਤੋਂ ਝਾੜੀਆਂ ਵਿੱਚ ਬੈਠਾ ਸਿਮਰਨ ਕਰ ਰਿਹਾ ਹੁੰਦਾ ਹੈ। ਤਾਂ ਉੱਥੇ ਸੰਗਤ ਜੀ ਐਡੀ ਵੱਡੀ ਕਰਨੀ ਹੋਈ ਕਿ ਅਕਾਲ ਪੁਰਖ ਨੂੰ ਉੱਥੇ ਆਪ ਆਉਣਾ ਪਿਆ। ਉਹ ਕੇਸੋ ਦੇ ਰੂਪ ਵਿੱਚ ਆ ਕੇ ਕੇਸੋ ਦੀ ਦੁਕਾਨ 'ਤੇ ਆਉਂਦੇ ਨੇ ਤਾਂ ਧੂਫ ਅਗਰਬੱਤੀ ਜਿਵੇਂ ਕਰਦੇ ਨੇ ਉਵੇਂ ਹੀ ਕੀਤੀ ਤੇ ਸਿਪਾਹੀ ਆਣ ਕੇ ਕਹਿੰਦੇ ਨੇ ਕਿ ਹੁਣ ਸਾਡੇ ਗਹਿਣੇ ਸਾਨੂੰ ਦੇ ਦਿਓ, ਰਾਜਾ ਆਪਣੀ ਪੁੱਤਰੀ ਦੇ ਵਿਆਹ ਲਈ ਗਹਿਣੇ ਮੰਗ ਰਿਹਾ ਹੈ, ਕੱਲ੍ਹ ਨੂੰ ਉਸ ਦੀ ਪੁੱਤਰੀ ਦਾ ਵਿਆਹ ਹੈ। ਤਾਂ ਕੇਸੋ ਦੇ ਰੂਪ ਵਿੱਚ ਅਕਾਲ ਪੁਰਖ ਜੀ ਕਹਿੰਦੇ ਨੇ ਕਿ ਦੇ ਦਿੰਦਾ, ਸਬਰ ਕਰੋ, ਮੈਨੂੰ ਇੱਥੇ ਜ਼ਰਾ ਕੱਪੜਾ ਮਾਰ ਲੈਣ ਦਿਓ। ਤਾਂ ਜਦ ਉਹ ਕੱਪੜਾ ਮਾਰ ਕੇ ਵਿਹਲੇ ਹੋ ਕੇ ਬੈਠਦੇ ਨੇ ਤਾਂ ਸਿਪਾਹੀਆਂ ਨੂੰ ਅੰਦਰ ਬੁਲਾਉਂਦੇ ਨੇ ਕਿ ਦੱਸੋ, ਹੁਣ ਦੱਸੋ ਕੀ ਗੱਲ ਹੈ। ਤੇ ਸਿਪਾਹੀ ਉਸ ਕੋਲੋਂ ਗਹਿਣੇ ਮੰਗਦੇ ਨੇ।
ਤਾਂ ਸਿਪਾਹੀਆਂ ਨੂੰ ਵੀ ਅੰਦਾਜ਼ਾ ਹੋ ਗਿਆ ਸੀ ਕਿ ਇਸ ਕੋਲੋਂ ਗਹਿਣੇ ਨਹੀਂ ਹਨ, ਕਿਉਂਕਿ ਉਹਨਾਂ ਨੂੰ ਵੀ ਲੋਕਾਂ ਨੇ ਇੱਧਰੋਂ ਉੱਧਰੋਂ ਸੂਹਾਂ ਦਿੱਤੀਆਂ ਸਨ ਕਿ ਇਸ ਨੇ ਤਾਂ ਰਾਜੇ ਦਾ ਸਾਰਾ ਧਨ ਦਾਨ ਪੁੰਨ ਵਿੱਚ ਹੀ ਉਡਾ ਦਿੱਤਾ ਹੈ, ਲੰਗਰ ਹੀ ਲਗਾ ਛੱਡੇ ਨੇ। ਤਾਂ ਇਸ ਲਈ ਸਿਪਾਹੀਆਂ ਨੂੰ ਵੀ ਸ਼ੱਕ ਹੋ ਜਾਂਦਾ ਹੈ। ਤਾਂ ਜਦ ਸਿਪਾਹੀਆਂ ਨੂੰ ਉਹ ਕੇਸੋ ਕਹਿੰਦਾ ਹੈ ਕਿ ਅੰਦਰ ਜਾਓ, ਅੰਦਰ ਤੁਹਾਡੇ ਗਹਿਣੇ ਪਏ ਨੇ, ਲੈ ਆਓ। ਤਾਂ ਸਿਪਾਹੀ ਅੰਦਰ ਜਾ ਕੇ ਕਹਿੰਦੇ ਨੇ ਕਿ ਇੱਥੇ ਤਾਂ ਕੋਈ ਗਹਿਣੇ ਨਹੀਂ ਹਨ। ਤਾਂ ਗੁਰੂ ਮਹਾਰਾਜ ਜੀ ਉੱਥੇ ਕਹਿੰਦੇ ਨੇ ਕਿ ਇੱਥੇ ਇੱਕ ਲੱਕੜ ਦਾ ਬਕਸਾ ਪਿਆ ਹੋਇਆ ਹੈ, ਉਸ ਵਿੱਚ ਗਹਿਣੇ ਨੇ, ਉੱਥੋਂ ਤੁਸੀਂ ਗਹਿਣੇ ਆਪਣੇ ਲੈ ਲਓ। ਤਾਂ ਜਦ ਉਹ ਲੱਕੜ ਦੇ ਬਕਸੇ ਨੂੰ ਦੇਖਦੇ ਨੇ ਕਿ ਉਸ ਨੂੰ ਤਾਂ ਤਾਲਾ ਲੱਗਿਆ ਹੁੰਦਾ ਹੈ, ਤਾਂ ਉਹ ਇੱਧਰ ਉੱਧਰ ਦੇਖਦੇ ਨੇ, ਚਾਬੀ ਨਹੀਂ ਲੱਭਦੀ। ਕੇਸੋ ਦੇ ਰੂਪ ਵਿੱਚ ਬੈਠੇ ਅਕਾਲ ਪੁਰਖ ਉਹਨਾਂ ਨੂੰ ਕਹਿੰਦੇ ਨੇ ਕਿ ਲੈ, ਚਾਬੀ ਤਾਂ ਮੇਰੇ ਹੱਥ ਵਿੱਚ ਹੀ ਹੈ, ਪਰ ਇੱਕ ਗੱਲ ਹੈ ਕਿ ਇਸ ਬਕਸੇ ਨੂੰ ਤੁਸੀਂ ਨਹੀਂ ਖੋਲ੍ਹਣਾ, ਆਪਣੇ ਰਾਜੇ ਨੂੰ ਜਾ ਕੇ ਦੇ ਦਿਓ, ਉਹੀ ਖੋਲ੍ਹੇਗਾ। ਤਾਂ ਉਹ ਇੱਦਾਂ ਹੀ ਕਰਦੇ ਨੇ। ਤੇ ਜਦ ਰਾਜਾ ਉਸ ਬਕਸੇ ਨੂੰ ਖੋਲ੍ਹਦਾ ਹੈ ਤਾਂ ਉਸ ਵਿੱਚ ਬਹੁਤ ਹੀ ਸੁੰਦਰ ਹੀਰੇ ਜਵਾਹਰਾਤ ਨਾਲ ਜੜੇ ਹੋਏ ਗਹਿਣੇ ਮਿਲਦੇ ਨੇ। ਜਿੰਨੀ ਰਾਜੇ ਨੇ ਕੇਸੋ ਨੂੰ ਰਾਸ਼ੀ ਭੇਜੀ ਸੀ, ਉਸ ਤੋਂ ਕਿਤੇ ਜ਼ਿਆਦਾ ਗਹਿਣੇ ਸਨ। ਤਾਂ ਰਾਜਾ ਬਹੁਤ ਖੁਸ਼ ਹੁੰਦਾ ਹੈ। ਤਾਂ ਉਹ ਹੋਰ ਵੀ ਜੋ ਰਾਜੇ ਉਸ ਦੀ ਪੁੱਤਰੀ ਦੇ ਵਿਆਹ 'ਤੇ ਆਏ ਹੁੰਦੇ ਨੇ, ਉਹਨਾਂ ਨੂੰ ਦਿੰਦਾ ਹੈ। ਤਾਂ ਹਰ ਕੋਈ ਉਸ ਦੇ ਗਹਿਣਿਆਂ ਨੂੰ ਸਲਾਹੁੰਦਾ ਹੈ ਤੇ ਪੁੱਛਦਾ ਹੈ ਰਾਜੇ ਨੂੰ ਕਿ ਕਿੱਥੋਂ ਬਣਵਾਏ ਨੇ। ਤਾਂ ਰਾਜਾ ਦੱਸਦਾ ਹੈ ਕਿ ਮੇਰੇ ਨਗਰ ਦਾ ਹੀ ਹੈ। ਹਰ ਇੱਕ ਉੱਥੇ ਜੋ ਰਾਜਾ ਜਾਂ ਫਿਰ ਹੋਰ ਵੀ ਜੋ ਉੱਥੇ ਆਏ ਹੋਏ ਸਨ ਵਿਆਹ ਵਿੱਚ, ਹਰ ਕੋਈ ਉਸ ਕੇਸੋ ਸੁਨਿਆਰੇ ਤੋਂ ਆਪਣੇ ਗਹਿਣੇ ਬਣਵਾਉਣਾ ਚਾਹੁੰਦਾ ਸੀ। ਤਾਂ ਰਾਜਾ ਵੀ ਕੇਸੋ ਨੂੰ ਚਿੱਠੀ ਲਿਖਦਾ ਹੈ ਕਿ ਉਸ ਦੇ ਬਣੇ ਗਹਿਣੇ ਬਹੁਤ ਹੀ ਸਾਰਿਆਂ ਨੇ ਪਸੰਦ ਕੀਤੇ। ਤਾਂ ਜਦ ਕੇਸੋ ਉਸ ਜੰਗਲ ਵਿੱਚੋਂ ਉੱਠ ਕੇ ਆਪਣੀ ਦੁਕਾਨ 'ਤੇ ਆਉਂਦਾ ਹੈ ਤਾਂ ਰਾਜਾ ਉਸ ਨੂੰ ਚਿੱਠੀ ਭੇਜ ਕੇ ਬੁਲਾਵਾ ਦਿੰਦਾ ਹੈ। ਤਾਂ ਉਹ ਰਾਜੇ ਦੇ ਮਹਿਲ ਵਿੱਚ ਆਉਂਦਾ ਹੈ ਤਾਂ ਰਾਜਾ ਉਸ ਨੂੰ ਬਹੁਤ ਹੀ ਸਲਾਹੁੰਦਾ ਹੈ ਕਿ ਤੂੰ ਗਹਿਣੇ ਬਹੁਤ ਹੀ ਸੋਹਣੇ ਬਣਾਏ ਨੇ। ਤੇ ਹੋਰ ਵੀ ਬਹੁਤ ਸਾਰੇ ਰਾਜੇ ਇਕੱਠੇ ਹੁੰਦੇ ਨੇ ਜੋ ਕਿ ਕਾਫੀ ਸਾਰਾ ਧਨ ਇਕੱਠਾ ਕਰਕੇ ਬੈਠੇ ਹੁੰਦੇ ਨੇ ਕਿ ਅਸੀਂ ਤੇਰੇ ਕੋਲ ਗਹਿਣੇ ਬਣਵਾਉਣੇ ਨੇ। ਤਾਂ ਉਹ ਕੇਸੋ ਕਹਿੰਦਾ ਕਿ ਜੀ ਮੈਂ ਤਾਂ ਗਹਿਣੇ ਬਣਾਏ ਨਹੀਂ, ਮੈਨੂੰ ਨਹੀਂ ਪਤਾ, ਮੈਂ ਤਾਂ ਤੁਹਾਡੇ ਗਹਿਣੇ ਨਹੀਂ ਬਣਾਏ। ਤਾਂ ਰਾਜਾ ਉਸ ਨੂੰ ਕਹਿੰਦਾ, ਇਹ ਕਿੱਦਾਂ ਦੀ ਗੱਲ ਕਰ ਰਿਹਾ ਕੇਸੋ, ਆਹ 50,000 ਰੁਪਇਆ ਮੈਂ ਤੈਨੂੰ ਇਨਾਮ ਵਿੱਚ ਦੇ ਰਿਹਾ। ਤਾਂ ਕੇਸੋ ਉਹ 50,000 ਰੁਪਏ ਨੂੰ ਸਾਈਡ 'ਤੇ ਰੱਖਦਾ ਹੈ ਤੇ ਕਹਿੰਦਾ ਕਿ ਬਈ ਮੈਂ ਤੁਹਾਡੇ ਗਹਿਣੇ ਨਹੀਂ ਬਣਾਏ, ਮੈਂ ਤਾਂ ਇੱਦਾਂ ਬੈਠਾ ਹੋਇਆ ਸੀ। ਉਹ ਰਾਜੇ ਨੂੰ ਸਾਰੀ ਗੱਲਬਾਤ ਦੱਸਦਾ ਹੈ। ਤਾਂ ਫਿਰ ਇਹ ਸਮਝਾਉਂਦਾ ਹੈ ਕਿ ਮੇਰੇ ਰੂਪ ਵਿੱਚ ਉਹ ਅਕਾਲ ਪੁਰਖ ਆਪ ਆਏ ਨੇ। ਤਾਂ ਰਾਜਾ ਉੱਥੇ ਬੜਾ ਹੀ ਹੈਰਾਨ ਅਤੇ ਖੁਸ਼ ਵੀ ਹੁੰਦਾ ਹੈ ਕਿ ਤੇਰੀ ਵਜ੍ਹਾ ਕਰਕੇ ਅੱਜ ਮੈਂ ਅਕਾਲ ਪੁਰਖ ਦੇ ਦਰਸ਼ਨ ਕਰ ਪਾਇਆ। ਤਾਂ ਸੰਗਤ ਜੀ, ਇਹ ਸਾਖੀ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਮੂੰਹੋਂ ਸੰਗਤ ਨੂੰ ਸੁਣਾਈ ਅਤੇ ਕਹਿੰਦੇ ਕਿ ਉਸ ਜਗ੍ਹਾ ਫਿਰ ਕਬੀਰ ਜੀ ਆਉਂਦੇ ਨੇ।
ਤੇ ਕਬੀਰ ਜੀ ਆਪਣੀਆਂ ਲਿਖਤਾਂ ਵਿੱਚ ਉਸ ਸੁਨਿਆਰੇ ਨੂੰ ਸੁਨਹਿਰੀ ਅੱਖਰਾਂ ਵਿੱਚ ਲਿਖਦੇ ਵੀ ਨੇ, ਜੋ ਕਿ ਅਸੀਂ ਅੱਜ ਸਿੱਖ ਇਤਿਹਾਸ ਵਿੱਚ ਪੜ੍ਹ ਵੀ ਸਕਦੇ ਹਾਂ। ਤਾਂ ਸੰਗਤ ਜੀ, ਇਵੇਂ ਹੀ ਹੁੰਦਾ ਹੈ, ਜੇਕਰ ਅੱਜ ਦੇ ਸਮੇਂ ਵਿੱਚ ਵੀ ਸਾਡਾ ਮਨ ਵੀ ਉਸ ਕੇਸੋ ਵਰਗਾ ਹੋ ਜਾਵੇ, ਅਸੀਂ ਗੁਰੂ ਦਾ ਨਾਮ ਸਿਮਰੀਏ, ਛੋਟੇ-ਛੋਟੇ ਦਸਵੰਧ ਕੱਢੀਏ, ਛੋਟੇ-ਛੋਟੇ ਦਾਨ-ਪੁੰਨ ਕਰੀਏ, ਆਪਣਾ ਮਨ ਸਾਫ਼ ਰੱਖੀਏ, ਤਾਂ ਅਕਾਲ ਪੁਰਖ ਸਾਡੇ ਨਾਲ ਵੀ ਇੱਦਾਂ ਹੀ ਖੜ੍ਹੇ ਰਹਿੰਦੇ ਨੇ। ਅਕਾਲ ਪੁਰਖ ਹਰ ਜਗ੍ਹਾ ਸਾਡੇ ਨਾਲ ਹੀ ਹੁੰਦੇ ਨੇ, ਬਸ ਜ਼ਰੂਰਤ ਹੈ ਉਹਨਾਂ ਨੂੰ ਯਾਦ ਕਰਨ ਦੀ, ਉਹਨਾਂ ਦੇ ਦੱਸੇ ਹੋਏ ਰਾਹਾਂ 'ਤੇ ਚੱਲਣ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।